ਦੇਖੋ, ਜਿਹੜਾ ਥੈਲੇਸੀਮੀਆ ਹੈਗਾ, ਇਹਨੂੰ ਅਸੀਂ ਬਲੱਡ ਡਿਸਆਰਡਰ ਜਾਂ ਹੀਮੇਟੋਲੋਜੀਕਲ ਡਿਸਆਰਡਰ ਕਹਿੰਦੇ ਆ। ਮਾਂ-ਬਾਪ ਤੋਂ ਆਉਂਦਾ। ਜੇ ਦੋਨੋਂ ਮਾਂ-ਬਾਪ ਨੂੰ, ਦੋਨਾਂ ਨੂੰ ਹੋਏਗਾ ਤਾਂ ਫਿਰ ਮੇਜਰ, ਜਿਹੜੀ ਜ਼ਿਆਦਾ ਸਵੀਅਰ ਬਿਮਾਰੀ ਹੁੰਦੀ ਆ। ਖੂਨ ਪੂਰਾ ਨਹੀਂ ਬਣਦਾ, ਅਨੀਮੀਆ ਹੁੰਦਾ, ਬੱਚੇ ਦੀ ਗਰੋਥ ਨਹੀਂ ਹੁੰਦੀ ਔਰ ਬਾਰ-ਬਾਰ ਬੱਚੇ ਨੂੰ ਬਲੱਡ ਟਰਾਂਸਫਿਊਜ਼ਨ ਦੀ, ਖੂਨ ਚੜਾਉਣ ਦੀ ਲੋੜ ਪੈਂਦੀ ਹੈ। ਉਹਦੇ ਨਾਲ ਆਇਰਨ ਵੱਧ ਜਾਂਦਾ, ਫਿਰ ਉਹਦੀ ਚਿਲੇਸ਼ਨ ਕਰਨੀ ਪੈਂਦੀ ਹੈ। ਸੋ ਪੇਰੈਂਟਸ ਵਾਸਤੇ ਵੀ ਬੜਾ ਕਸ਼ਟ ਵਾਲੀ ਗੱਲ ਹੁੰਦੀ ਹੈ ਜੀ, ਬੱਚੇ ਵਾਸਤੇ ਵੀ, ਔਰ ਬੱਚੇ ਦੀ ਨਾਰਮਲ ਗਰੋਥ ਨਹੀਂ ਹੋ ਪਾਉਂਦੀ। ਤੇ ਇਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਮਾਂ-ਬਾਪ ਜੇ ਅਵੇਅਰ ਹੋਣ ਤਾਂ ਇਸ ਨੂੰ ਰੋਕਿਆ ਵੀ ਜਾ ਸਕਦਾ। ਅੱਜ ਸਾਡੇ ਜਿਹੜਾ ਹੈਗਾ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ, ਸਾਡੇ ਸਿਵਲ ਸਰਜਨ ਔਰ ਫਿਲੈਂਥਰੋਪੀ NGO ਨੇ ਔਰ ਸਾਡੇ MLA ਸਾਹਿਬਾਨ ਨੇ, ਸਾਰਿਆਂ ਨੇ ਮਿਲ ਕੇ ਇੱਕ ਉਹਨਾਂ ਵਾਸਤੇ ਸਪੈਸ਼ਲ ਵਾਰਡ ਬਣਾਇਆ ਡੇ ਕੇਅਰ, ਜਿੱਥੇ ਉਹਨਾਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਉਹਨਾਂ ਦਾ ਅੱਛਾ ਐਟਮੋਸਫੀਅਰ ਹੋਏਗਾ ਉੱਥੇ, ਮਾਂ-ਬਾਪ ਵਾਸਤੇ ਵੀ ਅੱਛਾ ਲੱਗੇਗਾ ਉਹਨਾਂ ਨੂੰ। ਤੇ ਉਹਦੇ ਵਾਸਤੇ ਬਲੱਡ ਡੋਨੇਸ਼ਨ ਦੇ ਕੈਂਪਸ ਵੀ ਲਗਾਉਂਦੇ ਆ ਸਾਰੇ ਜਣੇ, ਜਿਹੜੇ ਸਾਡੇ NGOs ਹੈਗੀਆਂ, ਤੇ ਅਸੀਂ ਉਹਨਾਂ ਦੀ ਪਰਿਵਾਰਾਂ ਦੇ ਨਾਲ ਹਰ ਤਰ੍ਹਾਂ ਮਦਦ ਕਰਦੇ ਆ। ਬਟ ਇਹਦੇ ਬਾਵਜੂਦ ਇਹ ਬਿਮਾਰੀ ਜਿਹੜੀ ਹੈਗੀ ਆ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਖਤਮ ਹੋ ਚੁੱਕੀ ਹੈ, ਕਿਉਂਕਿ ਉਹ ਵਿਆਹ ਤੋਂ ਪਹਿਲਾਂ ਜਿਹੜਾ ਹੈਗਾ, ਸ਼ਾਦੀ ਤੋਂ ਪਹਿਲਾਂ ਇੱਕ ਸਿੰਪਲ ਜਿਹਾ ਟੈਸਟ ਹੁੰਦਾ ਹੈ। ਜੇ ਦੋਨੋਂ ਪੇਰੈਂਟਸ ਕੈਰੀਅਰ ਹੋਣ ਤਾਂ ਫਿਰ ਮਤਲਬ ਮੇਜਰ ਹੋਏਗਾ, ਜੇ ਇੱਕ ਪੇਰੈਂਟ ਹੋਏਗਾ ਤਾਂ ਫਿਰ ਮਾਈਨਰ ਹੋ ਸਕਦਾ, ਕੈਰੀਅਰ ਹੋ ਸਕਦਾ, ਫਿਰ ਜ਼ਿਆਦਾ ਸਵੀਅਰ ਬਿਮਾਰੀ ਨਹੀਂ ਹੁੰਦੀ ਹੈ। ਸੋ ਬੜਾ ਸਿੰਪਲ ਜਿਹਾ ਟੈਸਟ ਕਰਾ ਕੇ ਇਸ ਤੋਂ ਬਚ ਸਕਦੇ ਹਾਂ। ਕਿਉਰੇਬਲ ਹੈ ਵਿਦ ਬੋਨ ਮੈਰੋ ਟਰਾਂਸਪਲਾਂਟ। ਔਰ ਉਹ ਸਾਡੇ CMC doctor Joseph John ਜੀ ਆਪਣੇ ਨਾਲ ਹੈ ਜੀ, ਅੱਜ ਆਏ ਹੋਏ ਆ। ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਫੰਡਸ ਵੀ ਅਰੇਂਜ ਕੀਤੇ ਉਹਨਾਂ ਨੇ ਕੋਲ ਇੰਡੀਆ ਤੋਂ, ਔਰ ਅਸੀਂ ਸਾਰਾ ਇਹਨਾਂ ਦੇ ਨਾਲ ਮਿਲ ਕੇ ਪੇਸ਼ੈਂਟਸ ਵਾਸਤੇ ਬੋਨ ਮੈਰੋ ਟਰਾਂਸਪਲਾਂਟ ਫ੍ਰੀ ਹੋਏਗਾ ਔਰ ਬੱਚਾ ਕਿਉਰ ਹੋ ਜਾਏਗਾ, ਨਾਰਮਲ ਲਾਈਫ ਲੀਡ ਕਰ ਸਕੇਗਾ। 10-12 ਸਾਲ ਤੱਕ ਇਹ ਕਰ ਰਹੇ ਆ। ਪਹਿਲਾਂ 5 ਸਾਲ ਤੱਕ ਸੀਗਾ, ਬਟ ਉਹਨਾਂ ਨੇ ਵਧਾ ਕੇ ਜਿਹੜਾ ਕਿਹਾ ਵੀ 10-12 ਸਾਲ ਤੱਕ। ਇਹਨਾਂ ਨੇ ਸਪਾਂਸਰ ਵੀ ਲੱਭੇ ਆ। 15-16 ਲੱਖ ਦੀ ਸਰਜਰੀ ਆ ਜਿਹੜੀ ਕਿ ਫ੍ਰੀ ਕੀਤੀ ਜਾ ਰਹੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ, ਪੰਜਾਬ ਸਰਕਾਰ, ਸਾਰੇ ਜਣੇ ਅਸੀਂ ਮਿਲ ਕੇ। ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਬਹੁਤ ਸਾਰੇ, ਜਿਵੇਂ ਇਹਨਾਂ ਦੇ ਸਟ੍ਰੋਕ ਦਾ ਵੀ ਸਾਡਾ ਪ੍ਰੋਜੈਕਟ ਚੱਲਦਾ ਪਿਆ CMC ਦੇ ਨਾਲ, ਔਰ ਸਾਡੇ ICU, ਹੋਰ ਬਾਕੀ ਜਗ੍ਹਾ ਤੇ ਵੀ ਆਪਣੀਆਂ ਸਰਵਿਸਿਜ਼ ਦੇਣ ਲਈ ਤਿਆਰ ਹੈ ਇਹ। ਆਪਣੇ ਕੋਲੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ, ਉਹਦੇ ਵਿੱਚ ਵੀ ਲੋਕਾਂ ਨੂੰ ਤੁਹਾਡੇ ਪਟਿਆਲੇ ਦੇ ਵਿੱਚ, ਵੈਸੇ ਵੀ ਇਸ ਹਸਪੀਟਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰਾ ਸੁਧਾਰ ਹੋਇਆ ਪਹਿਲਾਂ। ਤੇ ਦਵਾਈਆਂ 100% ਅਸੀਂ ਦੇ ਰਹੇ ਹਾਂ, ਸਰਕਾਰੀ ਦਵਾਈਆਂ ਦੇ ਰਹੇ ਹਾਂ। 1000 ਡਾਕਟਰ ਭਰਤੀ ਕਰ ਰਹੇ ਹਾਂ, ਡਾਕਟਰਸ ਆ ਜਾਣਗੇ। 1200 ਨਰਸਸ ਭਰਤੀ ਕਰ ਰਹੇ ਹਾਂ, ਨਰਸਸ ਪੂਰੀਆਂ ਹੋ ਜਾਣਗੀਆਂ। ਤੇ 24 ਘੰਟੇ ਦੀ ਐਮਰਜੈਂਸੀ ਸਰਵਿਸਿਜ਼ ਔਰ ਸਾਰੇ ਜਿੰਨੀਆਂ ਵੀ ਸਰਜਰੀਜ਼ ਇੱਥੇ ਹੋਣਗੀਆਂ ਲੋਕਾਂ ਨੂੰ। ਹਾਂਜੀ ਹਾਂ, ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਿਹਤ ਤੇ ਸਿੱਖਿਆ ਦੋ ਟੌਪ ਪ੍ਰਾਇਓਰਟੀਜ਼ ਹੈ, ਔਰ ਦੋਨਾਂ ਦੇ ਉੱਤੇ ਗਵਰਨਮੈਂਟ ਜਿਹੜੀ ਹੈਗੀ ਆ ਉਹ ਵੱਧ ਤੋਂ ਵੱਧ ਖਰਚਾ ਵੀ ਕਰ ਰਹੀ ਹੈ ਔਰ ਲੋਕਾਂ ਨੂੰ ਸਹੂਲਤ ਦੇ ਰਹੀ ਹੈ, ਲੋਕਾਂ ਦੇ out of pocket expenses. Mohalla clinic ਤੁਹਾਡੇ ਲੁਧਿਆਣੇ ਦੇ ਵਿੱਚ ਮੇਰਾ ਖਿਆਲ ਕਿੰਨੇ, ਸ਼ਹਿਰ ਦੇ ਵਿੱਚ ਕਿੰਨੇ ਹੈ ਜੀ?
94।
ਟੋਟਲ ਜ਼ਿਲ੍ਹੇ 'ਚ 94 ਹੈ ਨਾ?
ਹਾਂਜੀ ਸਰ।
ਹਾਂ, ਜ਼ਿਲ੍ਹੇ 'ਚ 94।
37 ਸਰ।
37, ਮਤਲਬ 37 ਜਗ੍ਹਾ ਤੇ ਜਿਹੜੀ ਤੁਹਾਡੇ ਦਵਾਈ ਮਿਲਦੀ ਹੈ, ਜਿੱਥੇ 100 150 ਪੇਸ਼ੈਂਟ ਰੋਜ਼ ਦਵਾਈ ਲੈਂਦੇ ਆ। ਇਮੇਜਿਨ ਕਿੰਨਾ ਲੋਕਾਂ ਨੂੰ ਫਾਇਦਾ ਹੋ ਰਿਹਾ। ਤੇ ਇਸ ਤੋਂ ਸਿਵਾਏ 6 ਤੁਹਾਡੇ 30 ਬੈਡਡ ਕਮਿਊਨਿਟੀ ਹੈਲਥ ਸੈਂਟਰ ਹੈ, ਉਹਦੇ ਵਿੱਚ ਵੀ ਅਸੀਂ ਡਾਕਟਰ ਲਗਾ ਕੇ ਉੱਥੇ ਵੀ ਜਿਹੜੇ ਅਸੀਂ 24 ਘੰਟੇ ਸਰਵਿਸ ਸ਼ੁਰੂ ਕਰ ਰਹੇ ਹਾਂ।
ਸਰ, ਕੁਝ ਹੋਰ ਨਵੇਂ ਖੋਲ੍ਹਣ ਦੀ ਵੀ ਜਿਹੜੀ
ਹਾਂਜੀ।
ਹਾਂ, ਉਹਦੇ ਵਿੱਚ ਹੁਣ ਅਸੀਂ ਨਵੇਂ ਖੋਲ੍ਹ ਰਹੇ ਹਾਂ ਜੀ, ਖਾਸ ਕਰਕੇ ਜਿਹੜੇ ਹਾਈ ਫੁੱਟਫਾਲ ਜਿੱਥੇ ਹੈਗੀ ਆ ਉੱਥੇ ਖੋਲ੍ਹ ਰਹੇ ਹਾਂ, ਬੱਸ ਸਟੈਂਡ ਦੇ ਸਾਹਮਣੇ, ਸਟੇਸ਼ਨ ਦੇ ਸਾਹਮਣੇ, ਤਾਂ ਕਿ ਜਿੱਥੇ ਤੁਹਾਨੂੰ ਪਹਿਲਾਂ ਪਹਿਲਾਂ ਹੁੰਦਾ ਸੀਗਾ ਵੀ ਠੇਕਿਆਂ ਵਾਸਤੇ ਮਸ਼ਹੂਰ ਹੁੰਦਾ ਸੀਗਾ, ਹੁਣ ਆਮ ਮੁਹੱਲਾ ਕਲੀਨਿਕ ਵਾਸਤੇ ਮਸ਼ਹੂਰ ਹੋਇਆ।